ਲੜਨ ਵਾਲਾ ਮਨਸੂਰ ਬਣ ਗਿਆ। ਇਹ ਗੁਰੂ ਗੋਬਿੰਦ ਸਿੰਘ ਦੀ ਕਰਾਮਾਤ ਹੈ। ਨਾ ਇਸ ਰੂਹੇ ਜ਼ਮੀਨ ਤੇ ਦੂਜਾ ਕੋਈ ਉਹਦੇ ਵਰਗਾ ਹੋਇਆ ਤੇ ਨਾ ਅੱਲਾ ਯਾਰ ਖਾਂ ਕਹਿੰਦੇ ਹੋ ਸਕਦਾ ਹੈ। ਇਨਸਾਫ ਕਰੇ ਗਰ ਯਹ ਜ਼ਮਾਨਾ ਤੋ ਯਕੀਨ ਹੈ, ਕਹਿ ਦੋ ਕਿ ਗੁਰੂ ਗੋਬਿੰਦ ਸਿੰਘ ਕਾ ਸਾਨੀ ਨਹੀਂ ਹੈ। ਯਹ ਪਿਆਰ ਮੁਰੀਦੋਂ ਸੇ ਸ਼ਫਕਤ ਵੀ ਕਹੀਂ ਹੈ, ਭਗਤੀ ਮੇਂ ਗੁਰੂ ਅਰਸ਼ ਸੰਸਾਰ ਜ਼ਮੀਂ ਹੈ। ਉਲਫਤ ਕੇ ਯਹ ਜਜ਼ਬੇ ਕਹੀਂ ਦੇਖੇ ਨਹੀਂ ਹਮਨੇ, ਹੈ ਦੇਖਣਾ ਇੱਕ ਬਾਤ ਕਹੀਂ ਸੁਨੇ ਵੀ ਨਹੀਂ ਹਮਨੇ। ਗੁਰੂ ਗੋਬਿੰਦ ਸਿੰਘ ਵਰਗਾ ਰਹਿਬਰ ਕੋਈ ਹੋਇਆ ਹੋਵੇ, ਇਹ ਅੱਖਾਂ ਨਾਲ ਨਹੀਂ ਵੇਖਿਆ। ਕਹਿੰਦਾ ਛੱਡੋ ਵੇਖਣ ਦੀ ਗੱਲ, ਕੰਨਾਂ ਨਾਲ ਸੁਣਿਆ ਵੀ ਨਹੀਂ ਵੀ ਇਦਾਂ ਦਾ ਕੋਈ ਰਹਿਬਰ ਦੁਨੀਆ ਤੇ ਹੋਇਆ ਹੈ। ਉਹਦੇ ਵਰਗਾ ਗੁਰੂ ਗੋਬਿੰਦ ਸਿੰਘ ਆਪ ਹੀ ਹੈ। ਨਾ ਕੋਈ ਗੁਰੂ ਪੀਰ ਆਇਆ, ਨਾ ਇਦਾਂ ਦਾ ਆਵੇਗਾ। ਅਕਾਲ ਸਰੂਪ ਖੁਦ ਖੁਦਾ ਗੁਰੂ ਗੋਬਿੰਦ ਸਿੰਘ, ਬਰਦੋ ਆਲਮ ਸ਼ਾਹਾ ਗੁਰੂ ਗੋਬਿੰਦ ਸਿੰਘ। ਖੰਡੇ ਦੀ ਪੌਲ 25 ਜਨਵਰੀ ਨੂੰ ਇਸ ਨਗਰ ਵਿੱਚ ਵਰਸਣੀ ਹੈ। ਆਪ ਸੰਗਤਾਂ ਨੇ, ਅਭਿਲਾਖੀਆਂ ਨੇ ਛਕਣਾ, ਸਿੱਖ ਤੋਂ ਸਿੰਘ ਬਣੋ, ਜੀਵਨ ਸਫਲਾ ਹੋਵੇ। ਮੈਂ ਬੇਨਤੀ ਕਰਦਾ ਹੁੰਨਾ, ਭਾਵੇਂ ਸਾਡੇ ਵੀਰ ਵਾਲ ਕੱਟਦੇ ਨੇ, ਸਿੱਖੀ ਦਾ ਬੀਜ ਇਹਨਾਂ ਅੰਦਰ ਵੀ ਹੈ। ਇਹ ਨਾ ਆਖਿਆ ਕਰੋ ਵੀ ਇਹ ਸਿੱਖ ਨਹੀਂ। ਗੁਰੂ ਨਾਨਕ ਉਹ ਗੁਲਦਸਤਾ ਹੈ ਜਿਹਦੇ ਵਿੱਚ ਬੜੇ ਰੰਗ ਬਰੰਗੇ ਫੁੱਲ ਨੇ। ਉਦਾਸੀ, ਨਿਰਮਲੇ, ਨਿਹੰਗ ਸਿੰਘ, ਟਕਸਾਲੀ, ਸੇਵਾ ਪੰਥੀ, ਕਾਰ ਸੇਵਾ, ਨਾਨਕਸਰੀਏ, ਰਾੜਾ ਸਾਹਿਬ, ਸਭ ਫੌਜਾਂ ਗੁਰੂ ਨਾਨਕ ਦੀਆਂ। ਅੰਮ੍ਰਿਤ ਦੀ ਮਹਿਮਾ ਇਹ ਹੈ, ਅੰਮ੍ਰਿਤ ਛਕ ਕੇ ਖਾਸ ਰੂਪ ਗੁਰਾਂ ਦੇ ਬਣੀਦਾ, ਅੰਗ ਰੱਖਿਅਕ। ਕਦੇ ਪ੍ਰਧਾਨ ਮੰਤਰੀ ਨਾ ਵੇਖਿਓ, ਉਹ ਗੇਟ ਕੀਪਰ ਹੋਰ ਹੁੰਦਾ, ਰਸੋਈਆ ਹੋਰ ਹੁੰਦਾ, ਫੌਜ ਹੋਰ ਹੁੰਦੀ, ਅੰਗ ਰੱਖਿਅਕ ਹੋਰ ਹੁੰਦੇ ਨੇ। ਹੈ ਆਪਾਂ ਸਾਰੇ ਹੀ ਗੁਰੂ ਨਾਨਕ ਦੇ ਸਿੱਖ। ਮੇਰੇ ਨਾਲੋਂ ਵੱਧ ਦਰਦ ਹੋ ਸਕਦਾ ਮੋਨੇ ਵੀਰਾਂ ਦੇ ਅੰਦਰ ਵੀ ਸਿੱਖੀ ਲਈ। ਮੈਂ ਦਾਅਵਾ ਨਹੀਂ ਕਰਦਾ ਵੀ ਮੈਨੂੰ ਬਹੁਤਾ ਦਰਦ ਹੈ, ਪਰ ਤੁਹਾਡੇ ਅੰਦਰ ਬੀਜ ਹੈ ਸਿੱਖੀ ਦਾ। ਯਤਨ ਕਰੋ ਇਹ ਬੂਟਾ ਬਣ ਜਾਵੇ। ਸਿੰਘ ਬੂਟਾ ਹੈ, ਪ੍ਰਫੁੱਲਤ ਰੂਪ। ਤੋ ਪ੍ਰੇਮ ਨਾਲ ਇਹਨਾਂ ਵੀਰਾਂ ਨੂੰ ਵੀ ਪ੍ਰੇਰਿਆ ਕਰੋ। ਸਿੱਖੀ ਕੇਸਾਂ ਸਵਾਸਾਂ ਬਦਲੇ ਨਿਭਾਉਣ ਵਾਲਿਆਂ ਦੀ ਗਿਣਤੀ 10 ਲੱਖ ਦੇ ਇਰਦ ਗਿਰਦ ਹੈ। ਇੱਥੇ ਪ੍ਰਵਾਨ ਹੀ ਸਿਰ ਦੇਣ ਵਾਲਾ ਹੈ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੁ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਤੋ ਦਾਸ ਇੱਥੇ ਹੀ ਬਾਣੀ ਨੂੰ ਵਿਸ਼ਰਾਮ ਦਿੰਦਾ ਹੈ। ਭੁੱਲ ਚੁੱਕ ਦੀ ਖਿਮਾ, ਵਿਚਾਰ ਕਰਦਿਆਂ ਬੇਅੰਤ ਤਰੁੱਟੀਆਂ ਰਹਿ ਜਾਂਦੀਆਂ ਨੇ। ਪ੍ਰਬੰਧਕਾਂ ਦਾ, ਸੰਗਤਾਂ ਦਾ ਧੰਨਵਾਦ। ਖੁਦ ਖੁਦਾ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ ਕੋਟਾਨ ਕੋਟ ਧੰਨਵਾਦ ਮੈਂ ਕਰਦਾ ਹਾਂ। ਇਸੇ ਤਰ੍ਹਾਂ ਇਕਾਗਰਤਾ ਬਣਾ ਕੇ ਰੱਖਿਓ।
ਬੜੀਆਂ ਪੰਥਕ ਸਟੇਜਾਂ ਦੇ ਉੱਤੇ ਸਿੱਖੀ ਦਾ ਮਹਾਨ ਪ੍ਰਚਾਰ ਪ੍ਰਸਾਰ ਕਰਨ ਵਾਲੇ ਸਾਡੇ ਢਾਡੀ ਵੀਰ ਇੱਥੇ ਸੱਜ ਬੈਠੇ ਨੇ, ਭਾਈ ਗੁਰਪ੍ਰੀਤ ਸਿੰਘ ਜੀ ਲਾਂਡਰਾ। ਤੋ ਬੇਅੰਤ ਉਹਨਾਂ ਦੇ ਧਾਰਮਿਕ ਗੀਤ ਦਸਤਾਰ ਤੇ ਆਏ ਨੇ, ਪ੍ਰੇਰਦੇ ਨੇ ਨੌਜਵਾਨਾਂ ਨੂੰ। ਇਹ ਦਸਤਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਸਾਨੂੰ ਬਖਸ਼ੀ ਹੋਈ ਹੈ। ਸਿੱਖੀ ਪ੍ਰਫੁੱਲਤ ਰਵੇ। ਇਤਿਹਾਸ, ਗੁਰਬਾਣੀ, ਉਹਦੇ ਅਦਬ ਹਿੱਤ ਆਪ ਸੰਗਤਾਂ ਇਸੇ ਤਰ੍ਹਾਂ ਇਕਾਗਰਤਾ ਬਣਾ ਕੇ ਇਹਨਾਂ ਵੀਰਾਂ ਨੂੰ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।